ਇੱਕ ਮਿੰਟ ਰੁਕੋ। ਰਕੇਸ਼ ਗਰਗ, ਪ- ਪ੍ਰਧਾਨ, ਪ੍ਰਾਚੀਨ ਸ਼ਿਵ ਹਨੂੰਮਾਨ ਮੰਦਰ, ਫਰੀਦਕੋਟ। ਅੱਜ ਸ਼ਨੀਦੇਵ ਜਯੰਤੀ ਇਸ ਮੰਦਰ ਵਿੱਚ ਹਰ ਸਾਲ ਬਹੁਤ ਧੂਮਧਾਮ ਮਨਾਈ ਜਾਂਦੀ ਹੈ, ਜੋ ਕਿ ਅੱਜ ਸ਼ਨੀਦੇਵ ਜਯੰਤੀ ਹੈ। ਲੋਕਾਂ 'ਚ ਬਹੁਤ ਹੀ ਉਤਸ਼ਾਹ ਹੈ। ਮੰਦਰ ਕਮੇਟੀ ਹਫਤਾ ਹੋ ਗਿਆ ਇਸ ਕੰਮ ਵਿੱਚ ਲੱਗੀ ਨੂੰ, ਸ਼ਨੀਦੇਵ ਜਯੰਤੀ ਦੇ ਪ੍ਰਬੰਧ ਕਰਦੇ ਨੂੰ। ਸਾਰੀ ਕਮੇਟੀ ਨੇ ਮੇਰੇ ਸਾਥ ਬਹੁਤ ਸਮਰਥਨ ਦਿੱਤਾ ਲੰਗਰ ਵਿੱਚ। ਸ਼ਹਿਰ ਵਾਸੀਆਂ ਨੇ ਵੀ ਵੱਧ ਚੜ੍ਹ ਕੇ ਲੰਗਰ ਵਿੱਚ ਹਿੱਸਾ ਪਾਇਆ, ਜੋ ਕਿ ਸ਼ਾਮ ਨੂੰ ਲੰਗਰ ਲਾਇਆ ਜਾਂਦਾ, ਜਲੇਬੀਆਂ ਤੇ ਛੋਲਿਆਂ ਦਾ ਲੰਗਰ ਮੰਦਰ ਕਮੇਟੀ ਵੱਲੋਂ ਲਾਇਆ ਜਾਂਦਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੰਡਿਤ ਪੰਡਿਤ ਜੀ, ਅਹ ਜੋ ਅੱਜ ਇੱਥੇ ਲੰਗਰ ਲਗਾਇਆ ਕਿਸ ਵੇਲੇ?
ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜਯੰਤੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਵੇਰ ਤੋਂ ਹੀ ਪੂਜਾ ਪਾਠ ਦਾ ਸਿਲਸਿਲਾ ਸ਼ੁਰੂ ਹੈ। ਸਭ ਤੋਂ ਪਹਿਲਾਂ ਇਸ਼ਨਾਨ ਕਰਾਇਆ ਗਿਆ, ਸ਼ਨੀਦੇਵ ਮਹਾਰਾਜ ਜੀ ਨੂੰ ਵਸਤਰ ਪਹਿਨਾਏ ਗਏ, ਜਿਸ ਵਿੱਚ ਤਾਊ ਪਰਿਵਾਰ ਨੇ ਇਸ ਦਾ ਸੁਭਾਗਿਆ ਪ੍ਰਾਪਤ ਹੁਆ। ਸ਼ਾਮ ਨੂੰ ਫਿਰ ਧਵਜਾ ਦੀ ਪੂਜਾ ਕੀਤੀ ਗਈ। ਨਾਗਪਾਲ ਪਰਿਵਾਰ, ਬਾਲ ਮੁਕੰਦ ਨਾਗਪਾਲ ਪਰਿਵਾਰ ਵੱਲੋਂ ਇਹ ਪੂਜਾ ਅਰਚਨਾ ਕੀਤੀ ਗਈ। ਸ਼ਹਿਰ ਨਿਵਾਸੀਆਂ ਦੇ ਬੜਾ ਉਤਸ਼ਾਹ ਹੈ। ਹਰ ਸਾਲ ਇਸੇ ਤਰ੍ਹਾਂ ਧੂਮਧਾਮ ਦੇ ਨਾਲ ਸ਼ਨੀ ਜਯੰਤੀ ਮਨਾਈ ਜਾਂਦੀ ਹੈ। ਭਗਵਾਨ ਸ਼ਨੀਦੇਵ ਸਭ ਤੇ ਆਪਣੀ ਕਿਰਪਾ ਵਰਸਾਉਂਦੇ ਰਹਿਣ। ਬੋਲ ਸ਼ਨੀਦੇਵ ਮਹਾਰਾਜ ਕੀ ਜੈ।
ਪ੍ਰਾਚੀਨ ਹਨੂੰਮਾਨ ਮੰਦਿਰ ਦੇ ਵਿੱਚ ਸ਼੍ਰੀ ਰਕੇਸ਼ ਗਰਗ ਜੀ ਪ੍ਰਧਾਨ ਇੱਥੋਂ ਦੇ, ਇਹਨਾਂ ਨੇ ਹਨੂੰਮਾਨ ਜਯੰਤੀ ਹਰ ਸਾਲ ਮਨਾਉਂਦੇ। ਇੱਥੇ ਇੱਥੇ ਰਸ਼ ਕਾਫੀ ਰਹਿੰਦਾ, ਲੋਕਾਂ ਦਾ ਉਤਸ਼ਾਹ ਉਤਸ਼ਾਹ ਬਹੁਤ ਹੈ। ਇੱਥੇ ਇੱਥੇ ਲੰਗਰ ਲਗਾਇਆ ਜਾਂਦਾ ਹੈ, ਸ਼ਨੀਦੇਵ ਦੀ ਪੂਜਾ ਕਰਕੇ ਸਾਰਾ ਕੁਝ ਇੱਥੇ ਵਧੀਆ ਧੂਮਧਾਮ ਨਾਲ ਮਨਾਇਆ ਜਾਂਦਾ। ਲੋਕਾਂ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਤੇ ਇੱਥੇ ਆ ਕੇ ਲੰਗਰ ਖਾਂਦੇ ਆ ਤੇ ਸ਼ਨੀਦੇਵ ਦਾ ਨਾਮ ਜਪਦੇ ਆ।